ਸਤਿ ਸ੍ਰੀ ਅਕਾਲ, ਮੈਂ ਹਾਂ ਹਰਮੀਤ ਕੌਰ, Sahitak sath ਚੈਨਲ ਤੇ ਆਪ ਜੀ ਦਾ ਨਿੱਘਾ ਸਵਾਗਤ। ਅੱਜ ਦੀ ਕਲਾਸ ਵਿੱਚ ਅਸੀਂ ਪੰਜਾਬੀ ਸਾਹਿਤ ਦੇ ਪ੍ਰਮੁੱਖ ਕਾਵਿ ਰੂਪ ਵਾਰ ਬਾਰੇ ਚਰਚਾ ਕਰਾਂਗੇ। ਵਾਰ ਪੰਜਾਬੀ ਕਾਵਿ ਪਰੰਪਰਾ ਦੇ ਅਧੀਨ ਇੱਕ ਜਾਣਿਆ ਪਛਾਣਿਆ ਕਾਵਿ ਰੂਪ ਹੈ। ਇਹ ਕਵਿਤਾ ਦਾ ਬਾਹਰਮੁਖੀ ਅਤੇ ਬਿਰਤਾਂਤਕ ਰੂਪ ਹੈ। ਵਾਰ ਸ਼ਬਦ ਦੀ ਉਤਪਤੀ ਸੰਸਕ੍ਰਿਤ ਦੇ ਧਾਤੂ ਵਰੀ ਤੋਂ ਹੋਈ ਹੈ, ਜਿਸ ਦਾ ਅਰਥ ਹੈ ਵਾਰ ਕਰਨਾ, ਵਾਰ ਰੋਕਣਾ, ਵਾਰੂ, ਵਾਹਰ, ਵੈਰ ਕੱਢਣਾ, ਹੱਲਾ ਕਰਨਾ ਜਾਂ ਫਿਰ ਸਦਕੇ ਜਾਣਾ ਜਾਂ ਕੁਰਬਾਨ ਜਾਣਾ। ਵਾਰ ਸ਼ਬਦ ਦੀਆਂ ਵਿਦਵਾਨਾਂ ਨੇ ਵੱਖ-ਵੱਖ ਪਰਿਭਾਸ਼ਾਵਾਂ ਦਿੱਤੀਆਂ ਹਨ। ਜਿਵੇਂ ਭਾਈ ਕਾਹਨ ਸਿੰਘ ਨਾਭਾ ਅਨੁਸਾਰ ਵਾਰ ਇੱਕ ਅਜਿਹਾ ਕਾਵਿ ਰੂਪ ਹੈ ਜਿਸ ਵਿੱਚ ਸੂਰਬੀਰਤਾ ਦਾ ਵਰਣਨ ਹੋਵੇ। ਪ੍ਰੋਫੈਸਰ ਬਿਕਰਮ ਸਿੰਘ ਘੁੰਮਣ ਨੇ ਵਾਰ ਤੋਂ ਭਾਵ ਉਹ ਕਾਵਿ ਰੂਪ ਹੈ ਜਿਸ ਵਿੱਚ ਕਿਸੇ ਹੱਲੇ ਜਾਂ ਟੱਕਰ ਦਾ ਜ਼ਿਕਰ ਹੋਵੇ ਤੇ ਉਹ ਵਰਣਨ ਬੀਰ ਰਸੀ ਜਸ ਭਰਪੂਰ ਗੀਤਮਈ ਢੰਗ ਨਾਲ ਕੀਤਾ ਗਿਆ ਹੋਵੇ ਅਤੇ ਉਸ ਤੋਂ ਪਾਠਕ ਨੂੰ ਜਾਂ ਸਰੋਤਿਆਂ ਨੂੰ ਉਤਸ਼ਾਹ ਮਿਲੇ ਮੰਨਿਆ ਹੈ। ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਹੋਰਾਂ ਨੇ ਵਾਰ ਉਹ ਕਾਵਿ ਰੂਪ ਦੱਸਿਆ ਹੈ ਜਿਸ ਵਿੱਚ ਕਿਸੇ ਬਹਾਦਰ ਦੇ ਕੀਤੇ ਵਾਰ ਦਾ ਜਾਂ ਵਾਰਨੇ ਤੇ ਕੁਰਬਾਨ ਹੋ ਕੇ ਜਸ ਗਾਇਆ ਜਾਂਦਾ ਹੈ। ਤੇ ਪ੍ਰੋਫੈਸਰ ਕੇਸਰ ਸਿੰਘ ਹੋਰਾਂ ਨੇ ਵਾਰ ਨੂੰ ਯੁੱਧ ਕਥਾ ਦੀ ਇੱਕ ਅਜਿਹੀ ਆਤਮਾ ਮੰਨਿਆ ਹੈ ਜਿਸ ਦਾ ਸਰੀਰ ਪੌੜੀ ਹੁੰਦਾ ਹੈ ਤੇ ਇਹਨਾਂ ਦੋਹਾਂ ਦਾ ਸੰਯੋਗ ਹੀ ਵਾਰ ਦੀ ਸਿਰਜਣਾ ਕਰਦਾ ਹੈ। ਸੋ ਸਪਸ਼ਟ ਹੈ ਕਿ ਵਾਰ ਇੱਕ ਅਜਿਹਾ ਕਾਵਿ ਰੂਪ ਹੈ ਜਿਸ ਰਾਹੀਂ ਕਿਸੇ ਸੂਰਮੇ ਜਾਂ ਯੋਧੇ ਦੀ ਬਹਾਦਰੀ ਦੇ ਕਾਰਨਾਮਿਆਂ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ। ਪੰਜਾਬੀ ਸਾਹਿਤ ਦੇ ਵਿੱਚ ਵਾਰਾਂ ਕਈ ਪ੍ਰਕਾਰ ਦੀਆਂ ਮੰਨੀਆਂ ਜਾਂਦੀਆਂ ਹਨ, ਜਿਨ੍ਹਾਂ ਵਿੱਚੋਂ ਲੋਕ ਵਾਰਾਂ, ਅਧਿਆਤਮਕ ਵਾਰਾਂ ਅਤੇ ਬੀਰ ਰਸੀ ਵਾਰਾਂ ਅਹਿਮ ਹਨ। ਲੋਕ ਵਾਰਾਂ ਨੂੰ ਧੁਨੀ ਦੀਆਂ ਵਾਰਾਂ ਵੀ ਕਿਹਾ ਜਾਂਦਾ ਹੈ। ਪੁਰਾਤਨ ਕਾਲ ਦੇ ਵਿੱਚ 6 ਲੋਕ ਵਾਰਾਂ ਦੀ ਸਿਰਜਣਾ ਹੋਈ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪ੍ਰਮੁੱਖ ਸੀ ਰਾਏ ਕਮਾਲ ਦੀ ਮੌਜ ਦੀ ਵਾਰ, ਟੁੰਡੇ ਅਸਰਾਜੇ ਦੀ ਵਾਰ, ਸਿਕੰਦਰ ਇਬਰਾਹਿਮ ਦੀ ਵਾਰ, ਲੱਲਾ ਬਹਿਲੀਮਾ ਦੀ ਵਾਰ ਤੇ ਹਸਨੇ ਮਹਿਮੇ ਦੀ ਵਾਰ ਤੇ ਆਖਰੀ ਮੂਸੇ ਦੀ ਵਾਰ। ਤੇ ਇਸੇ ਤਰ੍ਹਾਂ ਮੱਧਕਾਲ ਦੇ ਵਿੱਚ ਤਿੰਨ ਲੋਕ ਵਾਰਾਂ ਦੀ ਸਿਰਜਣਾ ਹੋਈ, ਜਿਨ੍ਹਾਂ ਦੇ ਵਿੱਚੋਂ ਮਲਕ ਮੁਰੀਦ ਤਥਾ ਚੰਦੜ ਸੋਹੀਏ ਦੀ ਵਾਰ, ਜੋਧੇ ਵੀਰੇ ਪੁਰਬਾਣੀ ਦੀ ਵਾਰ, ਰਾਣੇ ਕੈਲਾਸ਼ ਤਥਾ ਮਾਲਦੇਵ ਦੀ ਵਾਰ। ਇਹ 9 ਵਾਰਾਂ ਹਨ ਜਿਨ੍ਹਾਂ ਨੂੰ ਧੁਨੀ ਦੀਆਂ ਵਾਰਾਂ ਕਿਹਾ ਜਾਂਦਾ ਹੈ।
ਇਹਨਾਂ 9 ਵਾਰਾਂ ਦੇ ਆਧਾਰ ਤੇ ਹੀ ਗੁਰੂ ਸਾਹਿਬਾਨ ਨੇ ਅਧਿਆਤਮਕ ਵਾਰਾਂ ਨੂੰ ਗਾਉਣ ਦਾ ਨਿਰਦੇਸ਼ ਦਿੱਤਾ। ਲੋਕ ਵਾਰਾਂ ਦਾ ਵਿਸ਼ਾ ਜੋ ਹੈ ਉਹ ਸਮਾਜ ਦੇ ਛੋਟੇ-ਛੋਟੇ ਰਜਵਾੜੇ ਜੋ ਸਨ, ਆਪਣੇ ਨਿੱਜੀ ਮਸਲਿਆਂ ਦੇ ਲਈ ਜੋ ਆਪਸ ਦੇ ਵਿੱਚ ਲੜਦੇ ਸਨ, ਉਹਨਾਂ ਦਾ ਮੁੱਖ ਵਿਸ਼ਾ ਜੋ ਸੀ ਜਰ, ਜੋਰੂ ਤੇ ਜ਼ਮੀਨ ਦੇ ਆਲੇ ਦੁਆਲੇ ਕੇਂਦਰਿਤ ਸਨ। ਅਧਿਆਤਮਕ ਵਾਰਾਂ ਜੋ ਸਨ, ਇਹ ਵਾਰਾਂ ਦਾ ਜੋ ਮੁੱਖ ਕੇਂਦਰ ਹੈ ਉਹ ਬ੍ਰਹਮ ਨੂੰ ਮਿੱਥਿਆ ਗਿਆ ਹੈ। ਅਧਿਆਤਮਕ ਵਾਰਾਂ ਦੀ ਗਿਣਤੀ ਜੋ ਹੈ ਉਹ 22 ਹੈ, ਜਿਨ੍ਹਾਂ ਵਿੱਚੋਂ 21 ਵਾਰਾਂ ਗੁਰੂ ਸਾਹਿਬਾਨ ਦੀਆਂ ਹਨ ਤੇ ਇੱਕ ਵਾਰ ਜੋ ਹੈ ਉਹ ਗੁਰੂ ਘਰ ਦੇ ਰਾਗੀ ਸੰਤ ਸੱਤੇ ਅਤੇ ਬਲਵੰਡੇ ਦੀ ਲਿਖੀ ਹੋਈ ਮਿਲਦੀ ਹੈ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ 3 ਅਧਿਆਤਮਕ ਵਾਰਾਂ ਲਿਖੀਆਂ, ਜਿਨ੍ਹਾਂ ਵਿੱਚੋਂ ਰਾਗ ਆਸਾ ਦੇ ਵਿੱਚ, ਮਾਝ ਦੇ ਵਿੱਚ ਤੇ ਮਲ੍ਹਾਰ ਰਾਗ ਦੇ ਵਿੱਚ 3 ਵਾਰਾਂ ਲਿਖੀਆਂ। ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ, ਇਹ ਵੀ ਗੁਰੂ ਨਾਨਕ ਦੇਵ ਜੀ ਦੀ ਪ੍ਰਸਿੱਧ ਉਕਤੀ ਜੋ ਹੈ ਆਸਾ ਦੀ ਵਾਰ ਦੇ ਵਿੱਚ ਦਰਜ ਹੈ। ਗੁਰੂ ਨਾਨਕ ਦੇਵ ਜੀ ਨੇ 3 ਵਾਰਾਂ, ਗੁਰੂ ਅਰਜਨ ਦੇਵ ਜੀ ਨੇ 4 ਵਾਰਾਂ, ਗੁਰੂ ਅਮਰਦਾਸ ਜੀ ਨੇ 4 ਵਾਰਾਂ ਤੇ ਗੁਰੂ ਅਰਜਨ ਦੇਵ ਜੀ ਨੇ 6 ਵਾਰਾਂ ਤੇ ਗੁਰੂ ਰਾਮਦਾਸ ਜੀ ਨੇ 8 ਵਾਰਾਂ ਲਿਖੀਆਂ ਤੇ ਇੱਕ ਵਾਰ ਜੋ ਹੈ ਗੁਰੂ ਘਰ ਦੇ ਰਾਗੀ ਸੱਤੇ ਤੇ ਬਲਵੰਡੇ ਦੀ ਲਿਖੀ ਹੋਈ ਹੈ। ਇਸ ਤਰ੍ਹਾਂ ਅਧਿਆਤਮਕ ਵਾਰਾਂ ਜਿਨ੍ਹਾਂ ਦੀ ਗਿਣਤੀ 22 ਹੈ। ਤੇ ਅਧਿਆਤਮਕ ਵਾਰਾਂ ਤੋਂ ਬਾਅਦ ਭਾਈ ਗੁਰਦਾਸ ਦੀਆਂ 39 ਵਾਰਾਂ ਵੀ ਆ ਜਾਂਦੀਆਂ ਹਨ, ਜਿਨ੍ਹਾਂ ਵਿੱਚ ਸਿੱਖੀ ਦੇ ਸਿਧਾਂਤਾਂ ਦੀ ਜਾਂ ਕਹਿ ਸਕਦੇ ਹਾਂ ਕਿ ਗੁਰਬਾਣੀ ਦੀ ਸਰਲ ਵਿਆਖਿਆ ਕੀਤੀ ਗਈ ਹੈ। ਭਾਈ ਗੁਰਦਾਸ ਜੀ ਦੀਆਂ 39 ਵਾਰਾਂ ਦੇ ਵਿੱਚੋਂ ਪਹਿਲੀ, 10ਵੀਂ ਤੇ 11ਵੀਂ ਵਾਰ ਸਭ ਤੋਂ ਅਹਿਮ ਮੰਨੀ ਜਾਂਦੀ ਹੈ। ਔਰ ਗੁਰੂ ਗ੍ਰੰਥ ਸਾਹਿਬ ਵਿਚਲੀਆਂ ਜੋ 22 ਵਾਰਾਂ ਹਨ, ਇਹਨਾਂ ਨੂੰ ਗਾਉਣ ਦੇ ਲਈ ਗੁਰੂ ਅਰਜਨ ਦੇਵ ਜੀ ਜੋ ਮੁੱਖ ਸੰਪਾਦਕ ਸਨ, ਉਹਨਾਂ ਨੇ ਧੁਨੀ ਦੀਆਂ ਵਾਰਾਂ ਦੇ ਆਧਾਰ 'ਤੇ ਹੀ ਇਹ ਵਾਰਾਂ ਗਾਉਣ ਦਾ ਆਦੇਸ਼ ਦਿੱਤਾ ਸੀ। ਇਸ ਤੋਂ ਬਾਅਦ ਆ ਜਾਂਦੀਆਂ ਹਨ ਬੀਰ ਰਸੀ ਵਾਰਾਂ। ਬੀਰ ਰਸੀ ਵਾਰਾਂ ਦੇ ਵਿੱਚ ਜੋ ਹੈ ਸਭ ਤੋਂ ਪ੍ਰਸਿੱਧ ਵਾਰ ਚੰਡੀ ਦੀ ਵਾਰ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈ। ਬੀਰ ਰਸੀ ਵਾਰਾਂ ਦੇ ਵਿੱਚ ਮੁੱਖ ਕੇਂਦਰ ਜੋ ਹੈ ਉਹ ਮਨੁੱਖ ਹੈ ਔਰ ਇਹਨਾਂ ਬੀਰ ਰਸੀ ਵਾਰਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਲਿਖ ਕੇ ਬੀਰ ਰਸੀ ਵਾਰਾਂ ਦੀ ਸ਼ੁਰੂਆਤ ਕੀਤੀ ਹੈ। ਇੱਕ ਵਾਰ ਵਾਰ ਭੇੜੇ ਕੀ ਪਾਤਸ਼ਾਹੀ ਦਸ, ਜੋ ਕਿ ਉਸਦੇ ਕਵੀ ਅਗਿਆਤ ਹਨ। ਫਿਰ ਮੱਧਕਾਲ ਦੇ ਵਿੱਚ ਜੋ ਨਾਦਰ ਸ਼ਾਹ ਦੀ ਵਾਰ ਲਿਖੀ ਗਈ, ਨਾਦਰ ਸ਼ਾਹ ਨੇ ਜੋ ਨਜ਼ਾਬਤ ਦੀ ਵਾਰ ਲਿਖੀ, ਕਾਹਨ ਭਗਵਾਨ ਦੀ ਵਾਰ ਤੇਜਭਾਨ ਨੇ ਲਿਖੀ, ਲਵ ਕੁਸ਼ ਦੀ ਵਾਰ ਯਸ਼ੋਦਾ ਨੰਦਨ ਤੇ ਦੇਵੀਦਾਸ ਦੀ ਲਿਖੀ ਹੋਈ ਮਿਲਦੀ ਹੈ। ਹਕੀਕਤ ਰਾਏ ਦੀ ਵਾਰ ਅਗਰਾ ਦੀ ਲਿਖੀ ਹੋਈ ਹੈ, ਚੱਠਿਆਂ ਦੀ ਵਾਰ ਪੀਰ ਮੁਹੰਮਦ ਤੇ ਇਸੇ ਤਰ੍ਹਾਂ ਜੋ ਰਣਜੀਤ ਸਿੰਘ ਕਾਲ ਦੇ ਵਿੱਚ ਕਾਦਰ ਯਾਰ ਨੇ ਪੂਰਨ ਭਗਤ, ਰਾਣੀ ਕੋਕਲਾਂ ਤੇ ਹਰੀ ਸਿੰਘ ਨਲੂਆ ਦੀ ਵਾਰ ਲਿਖੀ। ਇਹ ਵਾਰਾਂ ਜੋ ਹਨ ਸਾਰੀਆਂ ਦੀਆਂ ਸਾਰੀਆਂ ਬੀਰ ਰਸੀ ਵਾਰਾਂ ਸਨ। ਬੀਰ ਰਸੀ ਵਾਰਾਂ, ਜਿਵੇਂ ਕਿ ਪਹਿਲਾਂ ਵੀ ਦੱਸਿਆ ਹੈ ਕਿ ਇਹ ਮਨੁੱਖ ਕੇਂਦਰਿਤ ਵਾਰਾਂ ਹਨ। ਸੋ ਸਪਸ਼ਟ ਹੈ ਕਿ ਵਾਰਾਂ ਤਿੰਨ ਪ੍ਰਕਾਰ ਦੀਆਂ ਹਨ: ਲੋਕ ਵਾਰਾਂ, ਅਧਿਆਤਮਕ ਵਾਰਾਂ ਅਤੇ ਬੀਰ ਰਸੀ ਵਾਰਾਂ। ਲੋਕ ਵਾਰਾਂ, ਜਿਨ੍ਹਾਂ ਨੂੰ ਧੁਨੀ ਦੀਆਂ ਵਾਰਾਂ ਕਿਹਾ ਜਾਂਦਾ ਹੈ, ਉਹਨਾਂ ਦੀ ਗਿਣਤੀ 9 ਹੈ। ਅਧਿਆਤਮਕ ਵਾਰਾਂ 22 ਹਨ ਔਰ ਭਾਈ ਗੁਰਦਾਸ ਦੀਆਂ ਵਾਰਾਂ ਜੋ ਹਨ ਉਹ 39 ਹਨ। ਅਤੇ ਬੀਰ ਰਸੀ ਵਾਰਾਂ ਦੇ ਵਿੱਚ ਮੱਧਕਾਲ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਕਾਲ ਦੇ ਵਿੱਚ ਅਤੇ ਆਧੁਨਿਕ ਕਾਲ ਦੇ ਵਿੱਚ ਵੀ ਬੀਰ ਰਸੀ ਵਾਰਾਂ ਲਿਖੀਆਂ ਗਈਆਂ ਹਨ, ਜਿਨ੍ਹਾਂ ਦੇ ਵਿੱਚੋਂ ਹਰਸਾ ਸਿੰਘ ਚਾਤਰ ਦੀ ਕੂਕਿਆਂ ਦੀ ਵਾਰ ਪ੍ਰਸਿੱਧ ਹੈ, ਵਿਧਾਤਾ ਸਿੰਘ ਤੀਰ ਦੀ ਬੰਦਾ ਸਿੰਘ ਬਹਾਦਰ ਦੀ ਵਾਰ ਪ੍ਰਸਿੱਧ ਹੈ ਔਰ ਹਰਿੰਦਰ ਸਿੰਘ ਰੂਪ ਨੇ 21 ਵਾਰਾਂ ਦੇ ਕਰੀਬ ਲਿਖੀਆਂ ਹਨ, ਜਿਨ੍ਹਾਂ ਵਿੱਚੋਂ ਹਿਮਾਲਾ ਦੀ ਵਾਰ ਅਤੇ ਮਨੁੱਖ ਦੀ ਵਾਰ ਵਧੇਰੇ ਮਕਬੂਲ ਹੋਈਆਂ ਹਨ। ਇਸੇ ਤਰ੍ਹਾਂ ਪ੍ਰਭਜੋਤ ਕੌਰ ਨੇ ਸ਼ਹੀਦਾਂ ਦੀ ਵਾਰ ਲਿਖੀ ਹੈ। ਪਰੰਤੂ ਜੋ ਆਧੁਨਿਕ ਕਾਲ ਦੀਆਂ ਵਾਰਾਂ ਹਨ, ਉਹ ਇੰਨੀਆਂ ਮਕਬੂਲ ਨਹੀਂ ਹੋ ਸਕੀਆਂ। ਕਾਰਨ ਜੋ ਸਭ ਤੋਂ ਵੱਡਾ ਹੈ, ਇਹੀ ਹੈ ਕਿ ਆਧੁਨਿਕ ਕਾਲ ਦੀਆਂ ਵਾਰਾਂ ਦੇ ਵਿੱਚ ਜੋ ਮੁੱਖ ਨਾਇਕ ਹੈ ਉਹ ਮਹਾਨ ਨਹੀਂ ਬਣ ਸਕੇ, ਜਿਸ ਸਦਕਾ ਇਹਨਾਂ ਵਾਰਾਂ ਦਾ ਜੋ ਹੈ ਬੀਰ ਰਸੀ ਵਾਰਾਂ ਨਾਲੋਂ ਜਾਂ ਮੱਧਕਾਲ ਦੀਆਂ ਵਾਰਾਂ ਦੇ ਨਾਲੋਂ ਕਾਫੀ ਅੰਤਰ ਰਹਿ ਜਾਂਦਾ ਹੈ, ਓਨੀ ਮਕਬੂਲੀਅਤ ਹਾਸਲ। ਅੱਗੇ ਆ ਜਾਂਦੇ ਹਨ ਵਾਰ ਦੇ ਤੱਤ, ਜਿਨ੍ਹਾਂ ਵਿੱਚੋਂ ਸਭ ਤੋਂ ਅਹਿਮ ਹੈ ਮੰਗਲਾਚਰਨ। ਮੰਗਲਾਚਰਨ ਇੱਕ ਤਰ੍ਹਾਂ ਦੇ ਨਾਲ ਪੁਰਾਤਨ ਕਾਲ ਦੇ ਵਿੱਚ ਕੋਈ ਵੀ ਰਚਨਾਕਾਰ ਆਪਣੀ ਸਿਰਜਣਾ ਤੋਂ ਪਹਿਲਾਂ ਆਪਣੇ ਪੀਰ, ਪੈਗੰਬਰ ਜਾਂ ਇਸ਼ਟ ਦੀ ਆਰਾਧਨਾ ਹੀ ਮੰਗਲਾਚਰਨ ਦੇ ਰੂਪ ਵਿੱਚ ਕਰਦਾ ਸੀ। ਜਿਵੇਂ ਚੰਡੀ ਦੀ ਵਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਿਥਮ ਭਗਉਤੀ ਸਿਮਰ ਕੈ ਤੋਂ ਮੰਗਲਾਚਰਨ ਕੀਤਾ ਹੈ, ਮੰਗਲਾਚਰਨ ਦੀ ਰੀਤ ਦੇ ਅਨੁਸਾਰ ਵਾਰ ਦੀ ਸਿਰਜਣਾ ਕੀਤੀ ਹੈ। ਇਸ ਤੋਂ ਬਾਅਦ ਨਜਾਬਤ ਨੇ ਨਾਦਰ ਸ਼ਾਹ ਦੀ ਵਾਰ ਦੇ ਵਿੱਚ ਸਹੀ ਸੱਚ ਸਹੀ ਖੁਦਾਵੰਦ ਬਾਦਸ਼ਾਹ, ਸੱਚੇ ਕੰਮ ਤੇਰੇ ਸੁਬਹਾਨਾ, ਸਰਪਰ ਹੁਆ ਓਸੀਆ ਜਿਹੜੀ ਲਿਖੀਏ ਵਿੱਚ ਕੁਰਾਨਾ, ਇਹ ਵੀ ਮੰਗਲਾਚਰਨ ਦਾ ਇੱਕ ਰੂਪ ਹੈ। ਮੰਗਲਾਚਰਨ ਤੋਂ ਬਾਅਦ ਵਾਰ ਨੂੰ ਜੋ ਹੈ ਹੋਰ ਹਿੱਸਿਆਂ ਦੇ ਵਿੱਚ ਜਾਂ ਹੋਰ ਤੱਤਾਂ ਦਾ ਵਾਰ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਹੈ, ਜਿਨ੍ਹਾਂ ਵਿੱਚੋਂ ਸੰਘਰਸ਼ ਸਭ ਤੋਂ ਪ੍ਰਮੁੱਖ ਹੈ, ਕਿਉਂਕਿ ਵਾਰ ਲਿਖਣ ਦੇ ਲਈ ਕਿਹੋ ਜਿਹੀਆਂ ਪਰਿਸਥਿਤੀਆਂ ਸਨ, ਯੁੱਧ ਉਸ ਵੇਲੇ ਯੁੱਧ ਹੋਣ ਦੀਆਂ ਕਿਹੜੇ ਕਾਰਨ ਸਨ, ਜਿਹੜੀਆਂ ਕਿਹੜੀਆਂ ਪਰਿਸਥਿਤੀਆਂ ਸਨ, ਉਹਨਾਂ ਦਾ ਵਾਰ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਹੈ। ਜਿਵੇਂ ਚੰਡੀ ਦੀ ਵਾਰ ਦਾ ਅਸੀਂ ਉਦਾਹਰਨ ਲੈ ਸਕਦੇ ਹਾਂ ਕਿ ਚੰਡੀ ਦੀ ਵਾਰ ਦੀ ਸ਼ੁਰੂਆਤ ਉਸ ਯੁੱਧ ਦੀ ਕਿਵੇਂ ਹੋਈ ਹੈ, ਕਿਉਂਕਿ ਇੰਦਰ ਦੇਵਤਾ ਤੋਂ ਜਦੋਂ ਰਾਖਸ਼ ਧਿਰ ਨੇ ਛਤਰ ਖੋਹ ਲਿਆ ਹੈ ਜਾਂ ਇੰਦਰਪੁਰੀ 'ਤੇ ਆਪਣਾ ਰਾਜ ਸਥਾਪਿਤ ਕਰ ਲਿਆ ਹੈ, ਤੇ ਇਸ ਤਰ੍ਹਾਂ ਇੰਦਰ ਦੇਵਤਾ ਦੁਰਗਾ ਦੇਵੀ ਦੇ ਕੋਲ ਜਾਂਦੇ ਹਨ ਅਤੇ ਉਸ ਦੇ ਕੋਲੋਂ ਸਹਾਇਤਾ ਮੰਗਦੇ ਹਨ ਅਤੇ ਦੁਰਗਾ ਦੇਵੀ ਰਾਖਸ਼ਾਂ ਦਾ ਸੰਘਾਰ ਕਰਨ ਵਾਸਤੇ ਜਦੋਂ ਮੈਦਾਨੇ ਜੰਗ ਵਿੱਚ ਆਉਂਦੀ ਹੈ, ਤਾਂ ਇਹ ਕਾਰਨ ਹੈ ਯਾਨੀ ਕਿ ਰਾਖਸ਼ਾਂ ਦੁਆਰਾ ਇੰਦਰ ਦੇ ਰਾਜ ਸਿੰਘਾਸਨ ਦੇ ਉੱਪਰ ਕਾਬਜ਼ ਹੋ ਜਾਣਾ। ਫਿਰ ਉਸ ਦੇ ਵਿੱਚ ਦੂਸਰਾ ਜੋ ਸੰਘਰਸ਼ ਦੀ ਟੱਕਰ ਦਿਖਾਈ ਜਾਂਦੀ ਹੈ ਕਿ ਦੋਹਾਂ ਧਿਰਾਂ ਦੇ ਵਿੱਚ ਬੜਾ ਭਿਆਨਕ ਯੁੱਧ ਹੁੰਦਾ ਹੈ। ਇਹ ਧਿਰਾਂ ਜੋ ਹਨ ਕੋਈ ਵੀ ਹੋ ਸਕਦੀਆਂ ਹਨ, ਜਿਵੇਂ ਵਿਚਾਰਾਂ ਦੀ ਟੱਕਰ ਵੀ ਹੋ ਸਕਦੀ ਹੈ, ਅਸੂਲਾਂ ਦੀ ਟੱਕਰ ਵੀ ਹੋ ਸਕਦੀ ਹੈ, ਨੇਕੀ ਅਤੇ ਬਦੀ ਦੀ ਟੱਕਰ ਵੀ ਹੋ ਸਕਦੀ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਜਸ ਗਾਇਨ। ਜਸ ਗਾਇਨ ਦੇ ਵਿੱਚ ਜੋ ਰਚਨਾਕਾਰ ਹੈ ਜਾਂ ਵਾਰਕਾਰ ਹੈ, ਨਾਇਕ ਅਤੇ ਖਲਨਾਇਕ ਦੋਹਾਂ ਧਿਰਾਂ ਦਾ ਜਸ ਗਾਇਨ ਕਰਦਾ ਹੈ, ਕਿਉਂਕਿ ਦੋਹਾਂ ਧਿਰਾਂ ਦਾ ਜਸ ਗਾਇਨ ਕਰਨਾ ਬੇਹੱਦ ਜ਼ਰੂਰੀ ਹੈ। ਕਾਰਨ ਕਿ ਵਾਰ ਦਾ ਨਾਇਕ ਜੇਕਰ ਮਹਾਨ ਵਿਅਕਤੀ ਹੈ ਤੇ ਮਹਾਨ ਵਿਅਕਤੀ ਦੇ ਨਾਲ ਟੱਕਰ ਲੈਣ ਵਾਲਾ ਵੀ ਪੂਰਾ ਸੂਰਬੀਰ ਯੋਧਾ ਹੀ ਹੋ ਸਕਦਾ ਹੈ। ਇਸ ਲਈ ਦੋਹਾਂ ਧਿਰਾਂ ਦੀ ਜੋ ਟੱਕਰ ਹੈ, ਵਾਰਕਾਰ ਨੂੰ ਉਸ ਦੇ ਪ੍ਰਤੀ ਨਿਰਪੱਖ ਪੇਸ਼ਕਾਰੀ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਅੱਗੇ ਆ ਜਾਂਦਾ ਹੈ ਛੰਦ। ਛੰਦ ਜੋ ਹੈ ਵਾਰ ਦੇ ਵਿੱਚ, ਵਾਰ ਜੋ ਹੈ ਪੌੜੀਆਂ ਦੇ ਵਿੱਚ ਲਿਖੀ ਜਾਂਦੀ ਹੈ। ਸਿਰਖੰਡੀ ਛੰਦ ਜਿਸ ਦਾ ਸਭ ਤੋਂ ਅਹਿਮ ਹੈ, ਔਰ ਵੈਸੇ ਵਾਰ ਦੇ ਵਿੱਚ ਦੂਸਰੇ ਛੰਦ ਵੀ ਵਰਤੇ ਗਏ ਹਨ, ਪਰ ਉਹ ਵਾਰਾਂ ਇੰਨੀਆਂ ਮਕਬੂਲ ਨਹੀਂ ਹੋ ਸਕੀਆਂ, ਕਿਉਂਕਿ ਸਿਰਖੰਡੀ ਜੋ ਹੈ ਵਾਰ ਦੀ ਆਤਮਾ ਹੈ ਔਰ ਵਾਰ ਦੇ ਵਿੱਚ ਪ੍ਰਭਾਵ ਵਧਾਉਣ ਦੇ ਲਈ ਸਿਰਖੰਡੀ ਛੰਦ ਸਭ ਤੋਂ ਢੁਕਵਾਂ ਕਹਿ ਸਕਦੇ ਹਾਂ। ਜਿਵੇਂ ਹਕੀਕਤ ਰਾਏ ਨੇ ਦਵਈਆ ਛੰਦ ਦੀ ਵਰਤੋਂ ਕੀਤੀ ਹੈ, ਅਗਰੇ ਨੇ ਹਕੀਕਤ ਰਾਏ ਦੀ ਵਾਰ ਦੇ ਵਿੱਚ, ਔਰ ਕਾਦਰ ਯਾਰ ਨੇ ਆਪਣੀ ਵਾਰ ਦੇ ਵਿੱਚ ਬੈਂਤ ਛੰਦ ਦੀ ਵਰਤੋਂ ਕੀਤੀ ਹੈ। ਇਸੇ ਕਰਕੇ ਇਹਨਾਂ ਵਾਰਾਂ ਦਾ ਪ੍ਰਭਾਵ ਓਨਾ ਜ਼ਿਆਦਾ ਨਹੀਂ ਹੋ ਸਕਿਆ ਜਿੰਨਾ ਕਿ ਚੰਡੀ ਵਾਰ ਦੀ ਵਾਰ ਦਾ ਪ੍ਰਭਾਵ ਹੈ। ਭਾਵ ਸਿਰਖੰਡੀ ਛੰਦ ਜੋ ਹੈ ਵਾਰ ਦੇ ਵਿੱਚ ਜ਼ੋਰ ਅਤੇ ਫੁਰਤੀ ਲਿਆਉਣ ਦੇ ਲਈ ਬੇਹੱਦ, ਜੋਸ਼ ਅਤੇ ਫੁਰਤੀ ਭਰਨ ਦੇ ਲਈ ਬੇਹੱਦ ਜ਼ਰੂਰੀ ਹੈ। ਇਸ ਤੋਂ ਬਾਅਦ ਆ ਜਾਂਦੇ ਹਨ ਰਸ। ਵਾਰ ਦੇ ਵਿੱਚ ਰਸ ਜੋ ਹੈ ਸਾਰੇ ਦੇ ਸਾਰੇ ਪਾਏ ਜਾਂਦੇ ਹਨ, ਪਰ ਪ੍ਰਧਾਨਤਾ ਜੋ ਹੈ ਜਿਵੇਂ ਅਧਿਆਤਮਕ ਵਾਰਾਂ ਨੇ ਉਹਨਾਂ ਦੇ ਵਿੱਚ ਸ਼ਾਂਤ ਰਸ ਦੀ ਪ੍ਰਧਾਨਤਾ ਹੁੰਦੀ ਹੈ, ਜਿਹੜੀਆਂ ਬੀਰ ਰਸੀ ਵਾਰਾਂ ਨੇ ਉਹਨਾਂ ਦੇ ਵਿੱਚ ਬੀਰ ਰਸ ਦੀ ਪ੍ਰਧਾਨਤਾ ਹੁੰਦੀ ਹੈ। ਹਾਲਾਂਕਿ ਕੁਛ ਵਾਰਾਂ ਦੇ ਵਿੱਚ ਜਿਵੇਂ ਨਾਦਰ ਸ਼ਾਹ ਦੀ ਵਾਰ ਦੇ ਵਿੱਚ ਹਾਸ ਰਸ ਵੀ ਪ੍ਰਧਾਨ ਹੈ ਔਰ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਬੀਭਤਸ ਰਸ ਵੀ ਪ੍ਰਧਾਨ ਹੈ। ਸਮੁੱਚੇ ਤੌਰ 'ਤੇ ਕਿਹਾ ਜਾ ਸਕਦਾ ਹੈ ਕਿ ਰਸ ਜੋ ਹੈ ਵਾਰਾਂ ਦੇ ਵਿੱਚ ਸਾਰੇ ਦੇ ਸਾਰੇ ਪਾਏ ਜਾਂਦੇ ਹਨ, ਪਰ ਜੇਕਰ ਅਧਿਆਤਮਕ ਵਾਰਾਂ ਨੇ ਤੇ ਉਹਨਾਂ ਦੇ ਵਿੱਚ ਸ਼ਾਂਤ ਰਸ ਦੀ ਪ੍ਰਧਾਨਤਾ ਹੋਵੇਗੀ ਔਰ ਬੀਰ ਰਸੀ ਵਾਰਾਂ ਨੇ ਤੇ ਉਹਨਾਂ ਦੇ ਵਿੱਚ ਬੀਰ ਰਸੀ ਵਾਰ ਦੀ ਪ੍ਰਧਾਨਤਾ ਹੋਏਗੀ। ਬਾਕੀ ਵਾਰ ਦੇ ਵਿਸ਼ੇ ਦੇ ਮੁਤਾਬਕ ਜਾਂ ਉਸ ਦੀ ਜੋ ਹੈ ਵਾਰ ਦਾ ਘਟਨਾਵਾਂ ਨੇ, ਉਹਨਾਂ ਦੇ ਮੁਤਾਬਕ ਦੂਸਰੇ ਰਸ ਵੀ ਇਸ ਦੇ ਵਿੱਚ ਸਮਾ ਜਾਂਦੇ ਨੇ। ਅਲੰਕਾਰ ਪੱਖੋਂ ਵਾਰ ਦੇ ਵਿੱਚ ਜੋ ਹੈ ਅਤਕਥਨੀ ਅਲੰਕਾਰ ਦੀ ਵਧੇਰੇ ਵਰਤੋਂ ਹੁੰਦੀ ਹੈ, ਕਿਉਂਕਿ ਯੋਧਿਆਂ ਜਾਂ ਸੂਰਮਿਆਂ ਦੀ ਵੀਰਤਾ ਨੂੰ ਵਰਣਨ ਕਰਨ ਦੇ ਲਈ ਅਤਕਥਨੀ ਅਲੰਕਾਰ ਦਾ ਪ੍ਰਯੋਗ ਬਹੁਤ ਜ਼ਰੂਰੀ ਹੈ। ਜਿਵੇਂ ਕਹਿ ਸਕਦੇ ਹਾਂ ਕਿ "ਬੀਰ ਪਰੂਤੇ ਬਰਛੀਏ ਜਨ ਡਾਲ ਚਮੂਟੇ ਆਂਵਲੇ", ਇੱਥੇ ਅਤਕਥਨੀ ਅਲੰਕਾਰ ਦੀ ਵਰਤੋਂ ਕੀਤੀ ਹੈ। ਵਾਰ ਦੀ ਬੋਲੀ ਜਾਂ ਸ਼ਬਦਾਵਲੀ ਜੋ ਹੈ ਉਹ ਬੜੀ ਖੜਕੇ ਵਾਲੀ, ਪ੍ਰਭਾਵਸ਼ਾਲੀ ਹੁੰਦੀ ਹੈ। ਜਿਵੇਂ ਘੱਗਾ, ਝੱਝਾ, ਢੱਡਾ, ਧੱਦਾ, ਭੱਬਾ ਮਹਾਂਪ੍ਰਾਣ ਧੁਨੀਆਂ ਜੋ ਹਨ, ਇਹਨਾਂ ਦੀ ਵਰਤੋਂ ਵਧੇਰੇ ਹੁੰਦੀ ਹੈ। ਇਹ ਵਾਰ ਨੂੰ ਟੁਣਕਾਰ, ਇੱਕ ਖਣਕਾਰ ਬਖਸ਼ਦੇ ਹਨ। ਜਿਵੇਂ ਯੁੱਧ ਦਾ ਦ੍ਰਿਸ਼ ਚਿੱਤਰ ਪੇਸ਼ ਕਰਨਾ ਹੈ ਤੇ ਉਹਦੇ ਵਿੱਚ ਜਿਵੇਂ ਤੀਰਾਂ ਦੀ ਘੂਕਰ ਹੈ, ਉਸ ਦਾ ਜੋ ਜ਼ਿਕਰ ਹੈ ਇਹ ਅਜਿਹੀ ਸ਼ਬਦਾਵਲੀ ਦੇ ਨਾਲ ਹੀ ਕੀਤਾ ਜਾ ਸਕਦਾ ਹੈ। ਜਿਵੇਂ ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਰਾਕਸ ਰਣੋਂ ਨਾ ਭੱਜਣ ਹੋ ਹੋ ਰੋਹਿਲੇ, ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਇਹਦੇ ਵਿੱਚ ਰਾਖਸ਼ਾਂ ਦੀ ਬਹਾਦਰੀ ਦਾ ਵੀ ਜ਼ਿਕਰ ਹੈ ਦੋਵੇਂ, ਯਾਨੀ ਕਿ ਜੋ ਦੁਰਗਾ ਦੇਵੀ ਦੇ ਨਾਲ ਟੱਕਰ ਲੈਣ ਦੇ ਲਈ ਰਾਖਸ਼ ਵੀ ਪੂਰੀ ਬਹਾਦਰ ਧਿਰ ਹਨ ਤੇ ਦੂਸਰਾ ਇਸ ਦੀ ਜੋ ਬੋਲੀ ਜੋ ਹੈ ਉਹ ਵੀ ਬੜੀ ਜ਼ੋਰਦਾਰ ਹੈ, ਠੁੱਕਦਾਰ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਵਾਰ ਦਾ ਉਦੇਸ਼, ਯਾਨੀ ਕਿ ਵਾਰ ਜੋ ਹੈ ਕਿਸ ਲਈ ਲਿਖੀ ਜਾਂਦੀ ਹੈ। ਭਾਵ ਵਾਰਾਂ ਲਿਖਣ ਦਾ ਕਾਰਨ, ਜਿਵੇਂ ਅਧਿਆਤਮਕ ਵਾਰਾਂ ਨੇ ਤੇ ਮਨੁੱਖ ਨੂੰ ਪ੍ਰੇਰਨਾ ਦੇਣਾ, ਔਰ ਜੇਕਰ ਬੀਰ ਰਸੀ ਵਾਰਾਂ ਨੇ ਤੇ ਮਨੁੱਖ ਦੇ ਅੰਦਰ ਵੀਰਤਾ ਦੇ ਭਾਵ ਪੈਦਾ ਕਰਨਾ ਜਾਂ ਦੇਸ਼ ਭਗਤੀ ਦੇ ਭਾਵ ਪੈਦਾ ਕਰਨਾ। ਜਿਸ ਤਰ੍ਹਾਂ ਗੁਰਦੁਆਰਿਆਂ ਦੇ ਵਿੱਚ ਆਮ ਕਵੀਸ਼ਰ ਜੋ ਹੈ ਜਦੋਂ ਢਾਡੀ ਜੋ ਨੇ ਉਹ ਵਾਰਾਂ ਗਾਉਂਦੇ ਨੇ ਤਾਂ ਸੁਣਨ ਵਾਲੇ ਦੇ ਹਿਰਦੇ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਜੋਸ਼ ਉਬਾਲੇ ਮਾਰਨਾ ਸ਼ੁਰੂ ਹੋ ਜਾਂਦਾ ਹੈ। ਵਾਰ ਦਾ ਇਹ ਸਭ ਤੋਂ ਵੱਡਾ ਲੱਛਣ ਹੈ, ਯਾਨੀ ਕਿ ਵਾਰ ਦਾ ਉਦੇਸ਼ ਜੋ ਹੈ ਸਰੋਤਿਆਂ ਨੂੰ ਕੀਲਣਾ, ਸਰੋਤਿਆਂ ਦੇ ਵਿੱਚ ਜੋਸ਼ ਅਤੇ ਉਤਸ਼ਾਹ ਭਰਦਿਆਂ ਹੋਇਆਂ ਮੈਦਾਨੇ ਜੰਗ ਦੇ ਲਈ ਜਾਂ ਉਸ ਸ਼ੁਭ ਕਾਰਜ ਦੇ ਲਈ ਜਿਸ ਦੇ ਲਈ ਵਾਰ ਸਿਰਜੀ ਗਈ ਹੈ, ਉਸ ਦੇ ਲਈ ਤਿਆਰ ਕਰਨਾ। ਤੇ ਅੰਤ ਦੇ ਵਿੱਚ ਜਿਹੜਾ ਅਸੀਂ ਜ਼ਿਕਰ ਕਰਨਾ ਹੈ ਉਹ ਹੈ ਵਾਰ ਦਾ ਮਹਾਤਮ, ਯਾਨੀ ਕਿ ਵਾਰ ਲਿਖਣ ਦਾ ਮਹਾਤਮ ਕੀ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਦੇ ਵਿੱਚ ਆਪਣੇ ਵਾਰ ਦਾ ਮਹਾਤਮ ਲਿਖਿਆ ਹੈ ਕਿ ਫੇਰ ਨਾ ਜੂਨੀ ਆਇਆ ਜਿਨ ਇਸ ਗਾਇਆ। ਸੋ ਮਹਾਤਮ ਤੇ ਉਦੇਸ਼ ਜੋ ਹੈ, ਇਹ ਆਪਸ ਦੇ ਵਿੱਚ ਮਿਲਦੇ ਜੁਲਦੇ ਹਨ। ਹਰ ਵਾਰਕਾਰ ਜੋ ਹੈ, ਆਪਣੀ ਵਾਰ ਦੇ ਅੰਤ ਦੇ ਵਿੱਚ ਵਾਰ ਦਾ ਮਹਾਤਮ, ਉਸ ਦਾ ਜ਼ਿਕਰ ਜ਼ਰੂਰ ਕਰਦਾ ਹੈ। ਜਿਵੇਂ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਸ ਇਹ ਗਾਇਆ। ਇਹ ਵਾਰ ਦਾ ਮਹਾਤਮ ਹੈ ਚੰਡੀ ਦੀ ਵਾਰ ਦਾ। ਸੋ ਸਮੁੱਚੇ ਤੌਰ ਤੇ ਸਿੱਟੇ ਵਜੋਂ ਜਾਂ ਨਿਚੋੜ ਵਜੋਂ ਕਿਹਾ ਜਾ ਸਕਦਾ ਹੈ ਕਿ ਵਾਰ ਪੰਜਾਬੀ ਸਾਹਿਤ ਦਾ ਹਰਮਨ ਪਿਆਰਾ ਤੇ ਮੌਲਿਕ ਕਾਵਿ ਰੂਪ ਹੈ। ਇਹ ਉਹ ਕਾਵਿ ਰੂਪ ਹੈ ਜਿਸ ਵਿੱਚ ਕਿਸੇ ਬਹਾਦਰ ਯੋਧੇ ਦਾ ਜਸ ਗਾਇਨ ਕੀਤਾ ਜਾਂਦਾ ਹੈ। ਵਾਰਾਂ ਵਿੱਚ ਯੁੱਧ ਦਾ ਵਰਣਨ ਨਿਰਪੱਖ ਹੋ ਕੇ ਤੇ ਬੀਰ ਰਸ ਦੀ ਪ੍ਰਧਾਨਤਾ ਵਾਲਾ ਹੋਣਾ ਚਾਹੀਦਾ ਹੈ। ਵਾਰ ਪੌੜੀਆਂ ਵਿੱਚ ਰਚੀ ਜਾਂਦੀ ਹੈ ਤੇ ਸਿਰਖੰਡੀ ਇਸ ਦਾ ਸਭ ਤੋਂ ਅਹਿਮ ਛੰਦ ਹੈ, ਸਿਰਖੰਡੀ ਜਾਂ ਨਿਸ਼ਾਨੀ ਜਿਸ ਨੂੰ ਕਿਹਾ ਜਾਂਦਾ ਹੈ, ਤੇ ਵਾਰ ਦੀ ਸ਼ਬਦਾਵਲੀ ਜੋ ਹੈ ਬੜੀ ਕੜਾਕੇਦਾਰ ਹੋਣੀ ਚਾਹੀਦੀ ਹੈ। ਸੋ ਸਮੁੱਚੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਵਾਰ ਪੰਜਾਬੀ ਸਾਹਿਤ ਦਾ ਇੱਕ ਹਰਮਨ ਪਿਆਰਾ ਕਾਵਿ ਰੂਪ ਹੈ। ਪੁਰਾਤਨ ਕਾਲ ਤੋਂ, ਮੱਧ ਕਾਲ ਤੋਂ ਆਧੁਨਿਕ ਕਾਲ ਤੱਕ ਹੁੰਦਿਆਂ ਹੋਇਆਂ ਵਾਰ ਸਾਹਿਤ ਨੇ ਬਹੁਤ ਵਿਕਾਸ ਕੀਤਾ ਹੈ ਤੇ ਅੱਗੇ ਵੀ ਇਸ ਦੀਆਂ ਸੰਭਾਵਨਾਵਾਂ ਮੌਜੂਦ ਹਨ। ਧੰਨਵਾਦ।